ਪਤੀ ਪਤਨੀ ਨੂੰ ਘੇਰ ਕੇ ਲੁੱਟ ਖੋਹ ਕਰਨ ਦੀ ਕੀਤੀ ਕੋਸ਼ਿਸ਼, ਥਾਣਾ ਕੈਂਟ ਵਿਖੇ ਕੀਤਾ ਗਿਆ ਤਿੰਨ ਦੇ ਖਿਲਾਫ ਮਾਮਲਾ ਦਰਜ। ਪੁਲਿਸ ਮੁਲਾਜ਼ਮ ਇਸ ਦੇ ਵਿੱਚ ਸ਼ਾਮਲ ਹੋਣ ਦੀ ਜਤਾਈ ਆਸ਼ੰਕਾ। DSP ਨੇ ਕਿਹਾ, ਕਰ ਰਹੇ ਹਾਂ ਮਾਮਲੇ ਦੀ ਜਾਂਚ। ਮਾਮਲਾ ਥਾਣਾ ਕੈਂਟ ਦੇ ਏਰੀਏ ਦਾ। DSP ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਥਾਣਾ ਕੈਂਟ ਵਿਖੇ ਇੱਕ ਰਿਟਾਇਰ ASI ਵੱਲੋਂ ਉਹਨਾਂ ਨੂੰ ਸ਼ਿਕਾਇਤ ਦਿੱਤੀ ਗਈ ਕਿ ਉਹਨਾਂ ਦੀ ਬੇਟਾ ਅਤੇ ਨੂੰਹ ਕਿਸੇ ਫੰਕਸ਼ਨ ਦੇ ਵਿੱਚੋਂ ਆ ਰਹੇ ਸਨ, ਤਾਂ ਤਿੰਨ ਲੋਕਾਂ ਵੱਲੋਂ ਉਹਨਾਂ ਨੂੰ ਘੇਰਿਆ ਗਿਆ ਤੇ ਉਹਨਾਂ ਦੇ ਕੋਲ ਲੁੱਟ ਖੋਹ ਆਪਣਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਇੱਕ ਰਿਟਾਇਰ PHG ਦਾ ਮੁਲਾਜ਼ਮ ਹੈ ਤੇ ਇੱਕ ਪੁਲਿਸ ਮੁਲਾਜ਼ਮ ਜੋ ਹੈ ਉਹ ਆਪਣਾ ਮੌਜੂਦਾ ਪੁਲਿਸ ਮੁਲਾਜ਼ਮ ਹੈ ਤੇ ਇੱਕ ਹੋਰ ਵਿਅਕਤੀ, ਜਿਨ੍ਹਾਂ ਦੇ ਖਿਲਾਫ ਉਹਨਾਂ ਵੱਲੋਂ ਥਾਣਾ ਕੈਂਟ ਵਿਖੇ ਤਿੰਨ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੇ ਵੱਲੋਂ ਹਜੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਪੁਲਿਸ ਮੁਲਾਜ਼ਮ ਹੈ, ਇਹ ਵਾਕਿਆ ਹੀ ਪੁਲਿਸ ਮੁਲਾਜ਼ਮ ਹੈ ਜਾਂ ਇਹ ਕੋਈ ਆਪਣਾ ਜਾਅਲੀ ਵਿਅਕਤੀ ਹੈ, ਇਸ ਦੀ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਇੱਕ ਵਾਰੀ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਸਾਡੇ ਵੱਲੋਂ ਇਸ ਦੀ ਇਨਕੁਆਇਰੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਨਕੁਆਇਰੀ ਆਪਣਾ ਪੂਰੀ ਹੋਣ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਜਾਵੇਗੀ। ਦੱਸ ਦਈਏ ਕਿ ਲਗਾਤਾਰ ਪੁਲਿਸ ਦੇ ਉੱਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਆਪਣਾ ਤੋਹਮਤਾਂ ਲੱਗ ਰਹੀਆਂ ਹਨ, ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਆਪਣਾ ਪੁਲਿਸ ਨੂੰ ਆਪਣਾ ਇਹ ਬਦਨਾਮੀ ਜਿਹੜੀ ਪੁਲਿਸ ਦੀ ਹੋ ਰਹੀ ਹੈ ਤੇ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਲੁੱਟ ਖੋਹ ਆਪਣਾ ਕਰਨ ਵਾਲਿਆਂ ਦੇ ਵਿੱਚ ਵੀ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਸ਼ਮੂਲੀਅਤ ਹੈ ਉਹ ਦਿਖਾਈ ਦੇ ਰਹੀ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਕੀ ਕਹਿੰਦੇ ਨੇ DSP ਸਿਟੀ 2 ਸਰਬਜੀਤ ਸਿੰਘ ਬਰਾੜ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਆਪਣਾ ਥਾਣਾ ਕੈਂਟ ਦੇ ਵਿੱਚ ਮਾਮਲਾ?
ਇੱਕ ਸਾਡੇ ਥਾਣਾ ਕੈਂਟ ਵਿਖੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ। ਉਹ ਸਾਡੇ ਕੰਪਲੇਨੈਂਟ ਸੀਗੇ, ਸਾਡੇ ਰਿਟਾਇਰਡ ASI ਨੇ ਰੇਸ਼ਮ ਸਿੰਘ ਜੀ, ਉਹਨਾਂ ਵੱਲੋਂ ਕੰਪਲੇਂਟ ਕੀਤੀ ਸੀਗੀ ਕਿ ਉਹਨਾਂ ਦਾ ਬੇਟਾ ਤੇ ਡਾਟਰ ਇਨ ਲਾਅ ਕਿਸੇ ਕਿਸੇ ਫੰਕਸ਼ਨ ਤੋਂ ਆ ਰਹੇ ਸੀਗੇ, ਤਾਂ ਉਹਦੇ ਵਿੱਚ ਤਿੰਨ ਜਾਣਿਆਂ ਨੇ ਉਹਨਾਂ ਨੂੰ ਘੇਰ ਕੇ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਕੋਈ ਲੁੱਟ ਖੋਹ ਕਰਨ ਦੀ ਨੀਅਤ ਨਾਲ ਉਹਨਾਂ ਦਾ ਪਿੱਛਾ ਕੀਤਾ, ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਇਸ ਸੰਬੰਧੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਹੈ ਜੀ। ਤੇ ਐਸ ਪਰ ਕੰਪਲੇਨੈਂਟ ਦੀ ਸਟੇਟਮੈਂਟ ਅਸੀਂ ਉਹਦੇ ਵਿੱਚ ਦੋ ਬੰਦੇ ਬਾਈ ਨੇਮ ਕੌਰ ਸਿੰਘ, ਜੋ ਕਿ ਉਹਨਾਂ ਨੇ ਦੱਸਿਆ ਕਿ ਰਿਟਾਇਰਡ PHG ਦਾ ਮੁਲਾਜ਼ਮ ਹੈ, ਤੇ ਇੱਕ ਲਾਭ ਸਿੰਘ ਹੈ, ਜੋ ਕਿ ਮੌਜੂਦਾ ਵਰਕਿੰਗ ਪੁਲਿਸ ਪਰਸਨਲ ਹੈਗਾ, ਤੇ ਇੱਕ ਅਨਨੋਨ ਦੇ ਖਿਲਾਫ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਹੈ ਜੀ।
ਪੁਲਿਸ ਮੁਲਾਜ਼ਮ ਵਿਅਕਤੀ ਹੈ?
ਹਾਂਜੀ, ਜੋ ਸਾਨੂੰ ਐਸ ਪਰ ਕੰਪਲੇਂਟ ਉਹਨਾਂ ਨੇ ਦੱਸਿਆ ਸੀ ਕਿ ਲਾਭ ਸਿੰਘ ਹੈ, ਜੋ ਇਹ ਮੌਜੂਦਾ ਹੈਗਾ ਪੁਲਿਸ ਮੁਲਾਜ਼ਮ ਹੈਗਾ। ਹੁਣ ਇਹਦੀ ਅਸੀਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸਟਾਰਟ ਕਰ ਲਈ ਹੈ ਜੀ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਦੇ ਵਿੱਚ ਇੱਕ ਤਾਂ ਵੈਰੀਫਾਈ ਕਰਾਂਗੇ ਵੀ ਇਹ ਮੁਲਾਜ਼ਮ ਹੈ ਜਾਂ ਨਹੀਂ ਹੈ, ਤੇ ਅਗਰ ਇਹ ਮੁਲਾਜ਼ਮ ਹੈ ਤਾਂ ਇਹਦਾ ਕੀ ਰੋਲ ਸੀਗਾ ਜਾਂ ਇਹ ਜੋ ਵੀ ਇਹ ਸਾਰੀ ਸਾਨੂੰ ਇਨਫੋਰਮੇਸ਼ਨ ਮਿਲੀ ਹੈਗੀ ਆ, ਤਾਂ ਅਕੋਰਡਿੰਗਲੀ ਫਿਰ ਅਸੀਂ ਬਣਦੀ ਕਾਰਵਾਈ ਅਮਲ 'ਚ
ਮਕਸਦ ਕੀ ਸੀ ਨਾ ਲੁੱਟ ਖੋਹ ਦੀ ਸੀ?
ਦੇਖੋ, ਕੰਪਲੇਨੈਂਟ ਨੇ ਜੋ ਸਾਨੂੰ ਸਟੇਟਮੈਂਟ ਦਿੱਤੀ ਸੀ, ਕਹਿੰਦੇ ਵੀ ਪਹਿਲਾਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜੇ ਨਹੀਂ ਰੁਕੇ ਤਾਂ ਫਿਰ ਉਹਨਾਂ ਦਾ ਪਿੱਛਾ ਕੀਤਾ, ਪਿੱਛਾ ਕਰਕੇ ਘਰ ਤੱਕ ਪਹੁੰਚ ਗਏ ਸੀਗੇ। ਉੱਥੇ ਵੀ ਉਹਨਾਂ ਨੇ ਦੱਸਿਆ ਸੀ ਵੀ ਇੱਕ ਇਹਨਾਂ ਚੋਂ ਇੱਕ ਕੋਲੇ ਵੈਪਨ ਸੀਗਾ, ਤਾਂ ਇੱਕ ਵਾਰ ਫਿਲਹਾਲ ਅਸੀਂ ਐਸ ਪਰ ਸਟੇਟਮੈਂਟ ਸੀ ਜੋ ਬਣਦੀਆਂ ਧਾਰਾਵਾਂ ਲਾ ਕੇ ਅਟੈਂਪਟ ਤੇ ਬਾਕੀ ਪਰਚਾ ਦਰਜ ਕਰ ਲਿਆ ਹੈਗਾ। ਹੁਣ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਵਾਂਗੇ ਵੀ ਅਗਰ ਇਸ ਤਰੀਕੇ ਦੀ ਘਟਨਾ ਹੋਈ ਹੈ ਤਾਂ ਉਹਦੇ ਪਿੱਛੇ ਮਕਸਦ ਕੀ ਸੀਗਾ। ਅਗਰ ਇਹ ਚੀਜ਼ ਸਪਸ਼ਟ ਹੋ ਜਾਂਦੀ ਹੈ ਵੀ ਇਨਵੈਸਟੀਗੇਸ਼ਨ ਦੌਰਾਨ ਵੀ ਇਦਾਂ ਦੀ ਘਟਨਾ ਹੋਈ, ਇਹਨਾਂ ਨੇ ਕੁਝ ਉਹਦਾ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਗ੍ਰਿਫਤਾਰੀਆਂ ਕਰਕੇ ਤੁਰੰਤ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ।